ਸਾਹਿਬ ਜੀ ਜਿਸ ਸਬੈ ਸਾਖੀ ਸਾਡਾ ਗੌਰਮਈ ਮਾਨਵਤਾ ਪਰੂ ਹੈ ਇਸ ਦੀ ਸ਼ੁਰੂਆਤ ਇਸ ਦੀ ਰੰਭਤਾ ਤਾਂ ਜਿਵੇਂ ਅਮਰਦਾਸ ਜੀ ਦੇ ਪਾਤਸ਼ਾਹ ਜੀ ਦੇ ਸਮੇਂ ਤੋਂ ਗੋਨਵਾਲ ਸਾਹਿਬ ਦੀ ਬਾਬਲ ਤਕਦੀ ਦੇ ਉੱਤੇ ਕੋਈ ਸਤਿਨਾਮ ਸ੍ਰੀ ਵਾਹਿਗੁਰੂ ਜਥੇ ਦੇ ਗੁਰੂ ਸਾਹਿਬਾਨ ਮਹ ਜੀ ਦੇ ਦੀਵਾਨ ਉਸ ਜਗ੍ਹਾ ਦੇ ਉੱਤੇ ਸੰਗਤਾਂ ਇਸ ਦਿਨ ਹੰਮ ਹਮਾ ਕੇ ਸਤਿਗੁਰਾਂ ਦੇ ਦੱਖਣ ਦੀਵਾਰੇ ਤਾਂ ਪਹੁੰਚਦੀਆਂ

ਕਉ ਉਸ ਵੇਲੇ ਵੀ ਇਸ ਅਸਥਾਨ 'ਤੇ ਖਾਸਾ ਪਦਰਸਵ ਸਭ ਸਾਕੀ ਦਾ ਜਿਹੜਾ ਪਰਬ ਸੀ ਉਹ ਸ਼ਰਧਾ ਉਤਸ਼ਾਹ ਦੇ ਖਿਲਾਫ ਕਿ ਤਹਿਤ ਮਨਾਇਆ ਗਿਆ 1947 ਤੋਂ ਪਹਿਲਾਂ ਪੰਨਾ ਸਾਹਿਬ ਦੀ ਪਾਵਨ ਧਰਤੀ 'ਤੇ 56 ਤੌਪ ਦੇ ਵਿਸਾਖੀ ਦੇ ਵੱਡੇ ਕਾਠੂ ਮੇਸ ਲੇਕਿਨ 1947 ਤੋਂ ਬਾਅਦ ਸਤਖੀ ਦੰਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ 56 ਅੱਠ ਦੇ ਕੋਹੋਂ ਲੱਗੇ ਸੱਚ ਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਖਾਲਸਾ ਸਾਜਨਾ ਦਿਵਸ ਬੈਸਾਖੀ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲਿਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਆਂ ਖਾਲਸਾ ਸਾਜਨਾ ਦਿਵਸ ਬੈਸਾਖੀ ਸਾਡਾ ਗੌਰਵਮਈ ਮਾਨਵਤਾ ਪਰਵ ਹੈ ਇਸ ਦੀ ਸ਼ੁਰੂਆਤ ਇਸ ਦੀ ਰੰਮਤਾ ਧੰਨ ਗੁਰੂ ਅਮਰਦਾਸ ਜੀ ਦੇ ਪਾਤਸ਼ਾਹ ਜੀ ਦੇ ਸਮੇਂ ਤੋਂ ਗੋੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਈ ਜਿੱਥੇ ਵੀ ਗੁਰੂ ਸਾਹਿਬਾਨ ਮੌਜੂਦ ਹੁੰਦੇ ਸੀ ਉਸ ਜਗ੍ਹਾ ਦੇ ਉੱਤੇ ਸੰਗਤਾਂ ਇਸ ਦਿਨ ਹਮ ਹਮਾ ਕੇ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਪਹੁੰਚਦੀਆਂ ਗੁਰੂ ਜਸ ਹਰੀ ਜਸ ਸਰਵਨ ਕਰਦੀਆਂ ਤੇ ਆਪਣਾ ਜੀਵਨ ਸਫਲਾ ਕਰਦੀਆਂ 1699 ਦੀ ਬੈਸਾਖੀ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਏ ਵੱਡੇ ਇਕੱਠ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਸਹਿਬਾਨ ਦੀ ਚੋਣ ਕੀਤੀ ਤੇ ਉਹਨਾਂ ਨੂੰ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਖਾਲਸਾ ਦੀ ਸਿਰਜਣਾ ਕੀਤੀ ਫਿਰ ਆਪ ਉਹਨਾਂ ਪੰਨਾਂ ਪਿਆਰੇ ਸਹਿਬਾਨ ਪਾਸੋਂ ਆਪ ਖੰਡੇ ਬਾਟੇ ਦੀ ਪਹਲ ਪ੍ਰਾਪਤ ਕੀਤੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ 15 1705 6 ਦੇ ਵਿੱਚ ਮੌਜੂਦ ਸੰਗ ਤਾਂ ਉਸ ਵੇਲੇ ਵੀ ਇਸ ਅਸਥਾਨ ਦੇ ਉੱਤੇ ਖਾਲਸਾ ਸਾਜਨਾ ਦਿਵਸ ਸਰਵ ਸਾਕੀ ਦਾ ਜਿਹੜਾ ਪਰਬ ਸੀ ਉਹ ਸ਼ਰਦਾ ਉਤਸ਼ਾਹ ਤੇ ਹੁਲਾਸ ਸਹਿਤ ਮਨਾਇਆ ਗਿਆ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਕਾਬਲ ਕੰਧਾਰ ਟਾਕਾ ਪਟਨਾ ਉੱਤਰ ਦੱਖਣ ਪੂਰਬ ਪੱਛਮ ਤੋਂ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਨੇ ਹਾਜ਼ਰੀ ਭਰੀ ਔਰ ਇੱਥੇ ਅਮਰ ਸੰਚਾਰ ਹੋਇਆ ਲੱਖਾਂ ਦੀ ਤਾਦਾਦ ਵਿੱਚ ਉਸ ਵੇਲੇ ਖਾਸਔਰਤੇ ਮਾਲਵੇ ਦੇ ਜਿਹੜੇ ਸਿੱਖ ਸੀ ਉਹਨਾਂ ਨੇ ਖੰਡਰੀ ਪਾਰਟੀ ਦੀ ਪਹੁੰਚਾ ਕੇ ਗੁਰੂ ਕੀ ਲੜ ਲੱਗ ਕੇ ਆਪਣਾ ਜੀਵਨ ਸਫਲ ਕੀਤਾ ਉਸ ਸਮੇਂ ਤੋਂ ਹੀ ਕਛਰੀ ਦਮਦਮਾ ਸਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਖਾਲਸਾ ਸਾਜਨਾ ਦਿਵਸ ਵਿਸਾਖੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾਂਦੀ ਹੈ 1947 ਤੋਂ ਪਹਿਲਾਂ ਪੰਗਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਤੌਰ ਤੇ ਵਿਸਾਖੀ ਦੇ ਵੱਡੇ ਇਕੱਠ ਹੁੰਦੇ ਸਨ ਲੇਕਿਨ 1947 ਤੋਂ ਬਾਅਦ ਫਿਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਇਕੱਠ ਜਿਹੜੇ ਆ ਉਹ ਹੋਣ ਲੱਗੇ ਵੱਡੀ ਤعداد ਵਿੱਚ ਸੰਗਤਾਂ ਇਸ ਮੌਕੇ ਦੇ ਉੱਤੇ ਗੁਰੂ ਘਰ ਆ ਕੇ ਨਤਮਸਤਕ ਹੁੰਦੀਆਂ ਨੇ ਹਾਜ਼ਰੀਆਂ ਭਰਦੀਆਂ ਨੇ ਗੁਰੂ ਜਸ ਹਰੀ ਜਸ ਸਰਵਨ ਕਰਦੀਆਂ ਨੇ ਖੰਡੇ ਬਾਟੇ ਦੀ ਪਹਲ ਛਕਦੀਆਂ ਨੇ ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਨੇ ਇਹ ਪਾਵਨ ਪੁਰਬ ਸਾਨੂੰ ਚੜ੍ਹਦੀ ਕਲਾ ਦੇ ਨਾਲ ਸਾਨੂੰ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਮਨਾਉਣੇ ਜਿਹੜੇ ਨੇ ਉਹ ਸ਼ੋਕ ਦੇ ਨੇ ਔਰ ਇਹਦੇ ਨਾਲ ਹੀ ਗੁਰੂ ਦੀ ਖੁਸ਼ੀ ਜਿਹੜੀ ਆ ਉਹ ਨਸੀਬ ਹੁੰਦੀ ਹੈ ਅਸੀਂ ਪੁਰਬਾਂ ਦੇ ਮੌਕੇ ਅਸੀਂ ਜੋੜ ਮਿਲਿਆਂ ਦੇ ਮੌਕੇ ਗੁਰੂ ਤੋਂ ਖੁਸ਼ੀ ਲੈਣ ਵਾਸਤੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਆਂ ਤੇ ਗੁਰੂ ਉਸ ਵਕਤ ਸਾਡੇ ਤੇ ਕਿਰਪਾ ਕਰਦਾ ਜਦੋਂ ਅਸੀਂ ਸ਼ਾਂਤੀ ਦੇ ਨਾਲ ਅਮਨ ਦੇ ਨਾਲ ਇਸ ਅਸਥਾਨ ਦੇ ਉੱਤੇ ਆ ਕੇ ਭਜਨ ਸਿਮਰਨ ਕਰਦੇ ਆਂ ਆਪਣਾ ਜੀਵਨ ਬਤੀਤ ਕਰਦੇ ਆਂ ਦੋ ਦਿਨ ਰਹੀਏ ਤਿੰਨ ਦਿਨ ਰਹੀਏ ਇੱਕ ਦਿਨ ਰਹੀਏ ਅਸੀਂ ਗੁਰੂ ਘਰ ਦੀ ਆਸਥਾ ਭਾਵ ਪ੍ਰਗਟ ਕਰਦੇ ਹੋਏ ਇੱਥੇ ਸਜਣ ਵਾਲੇ دیਵਾਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰ ਕੇ ਗੁਰੂ ਜਸ ਸਰਵਨ ਕਰਕੇ ਲਾਹੇ ਪ੍ਰਾਪਤ ਕਰੀਏ ਮੈਂ ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਹੋਏ ਸਿੱਖ ਜਗਤ ਨੂੰ ਇਸ ਖਾਲਸਾ 사ਜਨਾ ਦਿਵਸ ਦੀ ਬਹੁਤ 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 ਵਧਾਈ ਦਿੰਨਾ ਖੰਡੇ ਪਾਟੇ ਦੀ ਪਹਲ ਚੱਕੀਏ ਗੁਰੂ ਕੇ ਸ਼ਬਦ ਲੜੀ ਗੁਰਦੇ ਸ਼ਬਦ ਦੇ ਲੜ ਲੱਗੀਏ ਬਾਣੀ ਦੇ ਬਾਣੀ ਦੇ ਧਾਰਨੀ ਬਣੀਏ ਤਾਂ ਕਿ ਸਾਡਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ